ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਚਾਰ ਗਾਵਾਂ ਦਿਖਾਉਣੇ ਆ। ਚਾਰਾਂ ਦੇ ਮਗਰ ਜਿਹੜੇ ਬੱਚੇ ਆ ਗਏ, ਵੱਛੀਆਂ ਆ ਗਈਆਂ, ਤੇ ਇੱਕ ਹੈਗੀ ਆ ਤੋਕੜ ਗੱਬਣ ਚੈੱਕ ਪਾਸ, ਤੇ ਇੱਕ ਬਾਈ ਕੋਲੇ ਬਾਈ ਤੋਕੜ ਗੱਬਣ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ, ਪਿੰਡ ਹੈਗਾ ਵੀਰ ਦਾ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘਲਾ, ਨੇੜੇ ਪਿੰਡ ਬਾਈ ਨੂੰ ਮੀਨੀਆਂ, ਹਿੰਮਤਪੁਰਾ, ਬਲਾਸਪੁਰਾ, ਬਲਾਸਪੁਰ ਇਹ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲੀ ਬਾਈ।
ਛਿਆਸੀ ਨੌਂ ਛਿਆਨਵੇਂ ਇਕੱਤਰ ਜ਼ੀਰੋ ਸੱਠ।
ਠੀਕ ਹੈ ਬਾਈ। ਸੰਦੀਪ, ਇਧਰੋਂ ਤੋਕੜ ਗੱਬਣ ਤੋਂ ਚੱਲ ਪੈਣਾ, ਕਿਹੜਾ ਸੂਆ?
ਹਾਂ, ਇਹ ਦੂਜਾ ਸੂਆ ਬਾਈ, ਤਿੰਨਾਂ ਮਹੀਨੇ ਦੀ ਗੱਬਣ ਆ ਬੈੜ ਤੇ ਸੱਤ ਕਿਲੋ ਦੁੱਧ ਆ ਬੈੜ।
ਹੂੰ ਤੇ ਮੁੱਲ ਇਹਦਾ?
ਮੁੱਲ ਵਾ ਪੰਤਾਲੀ ਹਜ਼ਾਰ ਮੁੱਲ ਆ, ਬਿਆਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਤੇ ਅੱਗੇ ਸੰਦੀਪ ਦੋ ਨੰਬਰ ਤੇ ਜਰਸੀ ਆ ਗਈ, ਕਿਹੜਾ
ਇਹ ਜਰਸੀ ਬਾਈ ਆ ਗਿਆ ਦੂਜਾ ਸੂਆ ਤੇ ਇਹਦੇ ਮਗਰ ਬੱਛੀ ਆ, ਰਾਤ ਸੂਈ ਆ ਬੈੜ।
ਹੂੰ ਤੇ ਇੱਕ ਥਣ ਬਾਈ ਨੇ ਦੱਸਿਆ ਬਾਈ ਘਾਟਾ, ਬਾਕੀ ਫੁੱਲ ਵੀਡੀਓ ਤੁਸੀਂ ਪੂਰੀ ਦੇਖ ਸਕਦੇ ਹੋ।
ਹਾਂ ਉਹ ਆਪਾਂ ਸਾਰੀ ਗੱਲਬਾਤ ਕੀਤੀ ਆ।
ਹਾਂ, ਲੇਵਾ ਬਹੁਤ ਸੋਹਣਾ ਆ ਗਿਆ ਬਾਈ, ਫੀਟਿੰਗ ਵਾਲਾ ਲੇਵਾ, ਬੱਚਾ ਵੱਛੀ ਆ, ਵੱਛੀ ਦਾ ਨਾੜੂਆ ਵੀ ਨਾਲ ਚੈੱਕ ਕਰ ਸਕਦੇ ਹੋ। ਤੇ ਮੁੱਲ ਇਹਦਾ ਬਾਈ ਨੇ ਰੱਖਿਆ ਲੈਣ ਦੇਣ ਅਠੱਤੀ ਹਜ਼ਾਰ ਦੀ ਨਾ।
ਉਸ ਹਿਸਾਬ ਨਾਲ ਆਪਾਂ ਮੁੱਲ ਵੀ ਜਮਾ ਥੋੜਾ ਰੱਖਿਆ, ਅਠੱਤੀ ਹਜ਼ਾਰ ਦੀ ਦੇ ਦੇਣੀ।
ਠੀਕ ਹੈ ਬਾਈ। ਅੱਗੇ ਲਾਸਟ ਤੇ ਬਾਈ ਆ ਤਿੰਨ ਨੰਬਰ ਤੇ।
ਇਹ ਤਿੰਨ ਨੰਬਰ ਬਈ ਆਪਣੀ ਘਰ ਦੀ ਵੈੜ ਆ, ਬੱਚਾ ਬੱਛੀ ਇਹਦੇ ਮਗਰ, ਆਪਾਂ ਬੱਛੀ ਦੇਣੀ ਨੀ।
ਹੂੰ। ਉਹ ਬੱਚੀ ਆ ਬਾਈ ਵੱਛੀ, ਬਾਈ ਕਹਿੰਦਾ ਬੱਚਾ ਮੈਂ ਰੱਖਣਾ ਘਰੇ ਬਾਈ। ਤੇ ਇਹਦਾ ਮੁੱਲ ਬਾਈ ਨੇ ਬਿਨਾਂ ਬੱਚੇ ਤੋਂ ਚਾਲੀ
ਚਾਲੀ ਹਜ਼ਾਰ ਰੁਪਿਆ ਮੁੱਲ ਕਰਦੇ ਆ।
ਠੀਕ ਆ। ਮੁੱਲ ਬਾਈ ਨੇ ਲੈਣ ਦੇਣ ਰੱਖਿਆ। ਫੁੱਲ ਵੀਡੀਓ 'ਚ ਬਾਈ ਸਾਰੀਆਂ ਦੀਆਂ ਧਾਰਾਂ ਮਾਰੀਆਂ, ਠੰਡੀਆਂ ਸੀਲ ਕਰਮ ਵਾਲੀਆਂ ਫੁੱਲ ਆ। ਤੇ ਬੱਚਾ ਇਹਦੇ ਮਗਰ ਵੀ ਵੱਛੀ ਆ ਲਾਸਟ ਵਾਲੀ ਮਗਰ ਨਾ।
ਹਾਂ, ਇਹਦੇ ਮਗਰ ਵੀ ਬੱਛੀ ਆ ਬਈ ਇੱਕ ਨਾ।
ਤੇ ਮੁੱਲ ਇਹਦਾ?
ਇਹਦਾ ਮੁੱਲ ਆਪਾਂ ਬਸ ਯਾਰ ਖਿੱਚ ਕੇ ਹੀ ਰੱਖਾਂਗੇ, ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਛਿਆਸੀ ਨੌਂ ਛਿਆਨਵੇਂ ਇਕੱਤਰ ਜ਼ੀਰੋ ਸੱਠ।
ਹੂੰ ਠੀਕ ਹੈ ਬਾਈ।